ਸਤਿ ਸ਼੍ਰੀ ਅਕਾਲ ਦੋਸਤੋ ਅ ਅਸੀਂ ਇਸ ਵੇਲੇ 40th ਹਸਪੀਟਲ 'ਚ ਖੜੇ ਹਾਂ ਮਾੜੀ ਤੇ ਅ ਰਾਜਵੀਰ ਬੋੜ ਆਊਟ ਕਾਲ ਐਕਸੀਡੈਂਟ ਹੋਇਆ ਸੱਟ ਲੱਗੀ ਐ ਤੇ ਹਾਲਾਤ ਚੱਲ ਰਹੇ ਆ ਡਾਕਟਰ ਬਹੁਤ ਸੋਹਣੇ ਤਰੀਕੇ ਨਾਲ ਟ੍ਰੀਟ ਕਰ ਰਹੇ ਆ ਤੇ ਆਪਣਾ ਰਾਜਵੀਰ ਸਰਵਾਈਵ ਵੀ ਕਰ ਰਿਹਾ ਪਰ ਸਾਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਬਹੁਤ ਸਾਰੇ ਸੱਜਣ ਪਤਾ ਨਹੀਂ ਉਹ ਕਿਹੜਾ ਵੀੜੀ ਐ ਕਿ ਆਰ ਆਈ ਪੀ ਆਰ ਆਈ ਪੀ ਇਸ ਤਰ੍ਹਾਂ ਦੇ ਸੁਨੇਹੇ ਜਿਹੜੇ ਯਾਨੀ ਰਾਜਵੀਰ ਨੂੰ ਚੌਧਰਾਂ ਨੂੰ ਦੇ ਰਹੇ ਉਹ ਸਾਨੂੰ ਕਦੇ ਨਹੀਂ ਹੰਝੂਰ ਨਹੀਂ ਤੇ ਮहारा ਜੀ ਕਰਦਾ ਹੈ ਕਿ ਰਾਜਵੀਰ ਇਸ ਵੇਲੇ ਤੜਕੇ ਦੇ ਹੁਣ ਫਿਰ ਕਿਹਾ ਕਿ 8:00 ਵਜੇ ਤੇ ਬਿਲਕੁਲ ਠੀਕ ਠਾਕ ਆ ਉਹ ਸਰਵਾਈਵ ਕਰ ਰਹੇ ਆ ਉਹ ਯਾਰ ਉਹ ਲੜ ਰਿਹਾ ਆਪਣੀ ਜ਼ਿੰਦਗੀ ਨਾਲ ਹੈ ਤੇ ਬਹੁਤ ਤਕੜੇ ਜਿਹੇ ਨਾਲ ਉਹ ਆਪਣੀ ਆਪਣਾ ਸਾਰਾ ਹੱਥ ਜਿਹੜਾ ਹੈ ਤੇ ਡਾਕਟਰ ਵੀ ਲੱਗੇ ਹੋਏ ਆ ਸਾਰੇ ਸੋ ਸਾਡੇ ਹੱਥ ਜੋੜ ਕੇ ਬੇਨਤੀ ਹੈ ਇੱਕ ਤੋਂ ਉਹਨਾਂ ਭੈਣ ਭਰਾਵਾਂ ਨੂੰ ਕਿ ਜਿਹੜੇ ਚੰਦ ਕਬਿਓਂ ਲਈ ਇਸ ਤਰ੍ਹਾਂ ਦੀਆਂ ਖਬਰਾਂ ਫੁਲਾ ਰਹੇ ਕਿਸੇ ਦੇ ਦੁੱਖ ਦਾ ਇਦਾਂ ਤਵਾਸ਼ਾ ਨਾ ਬਣਾਓ ਮੇਰੇ ਭਰਾਵਾਂ ਕਿ ਦੁੱਖ ਦਾ ਦਾਰੂ ਬਣੀ ਦਾ ਤਵਾਸ਼ਾ ਨਹੀਂ ਬਣਾਈ ਸੋ ਸਾਰੇ ਪ੍ਰਾਜੈਸੀ ਬਾਈ ਉਹਨਾਂ ਹੀ ਖੜੇ ਆ ਸਾਰੇ ਉੱਪਰ ਹਸਪੀਟਲ ਦੇ ਵਿੱਚ ਅੰਦਰ ਬੈਠੇ ਆ ਸਾਰੇ ਸੱਜਣ ਸੋ ਉਹਦੇ ਲਈ ਅਰਦਾਸ ਕਰੋ ਮੈਂ ਬਾਕੀ ਹੱਥ ਜੋੜ ਕੇ ਸਾਰੇ ਵੀਰਾਂ ਸਤਿਵਾਨ ਨੂੰ ਭੈਣਾਂ ਨੂੰ ਬੇਨਤੀ ਕਰਨਾ ਚਾਹੁੰਦਾ ਸਾਰੇ ਅਰਦਾਸ ਕਰੋ ਬਾਈ ਸਾਡਾ ਠੀਕ ਹੋ ਕੇ ਘਰ ਆਵੇ Thank you.